ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਕਾਊਂਸਲਿੰਗ ਆ ਗਈ 11ਵੀਂ ਕਲਾਸ ਦੇ ਲਈ। ਐਲੀਜੀਬਲ ਜਿਹੜੇ ਕੈਂਡੀਡੇਟ ਕਿਹੜੇ ਨੇਗੇ ਮੈਰੀਟੋਰੀਅਸ ਐਗਜ਼ਾਮ ਦੇ ਲਈ? ਲੜਕੇ ਕੈਟਾਗਰੀ ਤਿੰਨ ਬਣਾਈਆਂ ਨੇ ਲੜਕਿਆਂ ਦੀ, ਓਪਨ, ਪ੍ਰਾਈਵੇਟ ਸਕੂਲ ਤੇ ਡਿਸੇਬਲਡ। ਮੈਂ ਸਪਸ਼ਟ ਕਰ ਦਿਆਂ, ਓਪਨ ਤੋਂ ਭਾਵ ਉਹ ਬੱਚੇ ਨੇ ਜਿਹੜੇ ਕਿ ਸਰਕਾਰੀ ਸਕੂਲਾਂ ਵਿੱਚ ਪੜ੍ਹੇ ਆ। ਮੈਰੀਟੋਰੀਅਸ ਸਕੂਲ ਵਿੱਚ ਕੋਈ ਵੀ ਕੈਟਾਗਰੀ ਨਹੀਂ ਹੁੰਦੀ, ਸਿਰਫ ਤਿੰਨ ਕੈਟਾਗਰੀ ਬਣਾਈਆਂ ਗਈਆਂ ਨੇ। ਓਪਨ ਵਿੱਚ ਉਹਨਾਂ ਬੱਚਿਆਂ ਨੂੰ ਰੱਖੇਗਾ ਜੋ ਸਰਕਾਰੀ ਸਕੂਲਾਂ ਵਿੱਚ ਪੜ੍ਹੇ ਹਨ। ਪ੍ਰਾਈਵੇਟ ਸਕੂਲ ਵਾਲਿਆਂ ਦੇ 10% ਸੀਟਾਂ ਹੁੰਦੀਆਂ ਨੇ, ਜਿਹੜੇ ਪ੍ਰਾਈਵੇਟ ਚੋਂ ਪੜ੍ਹਿਆ, ਜਿਨ੍ਹਾਂ ਕੋਲੇ ਆਟਾ ਦਾਲ ਕਾਰਡ ਜਿਹੜਾ ਚਾਹੀਦਾ। ਡਿਸੇਬਲਡ ਬੱਚੇ ਉਹ ਹੁੰਦੇ ਜਿਹੜੇ ਕਿਸੇ ਪੱਖੋਂ ਜਿਹੜਾ ਸਰੀਰਕ ਜਿਹੜਾ ਵਿਕਲਾਂਗ ਨੇਗੇ ਕਿਸੇ ਪੱਖੋਂ, ਉਹਨਾਂ ਦੇ ਲਈ ਜਿਹੜਾ ਕੋਟਾ ਨਿਸ਼ਚਿਤ ਕੀਤਾ ਗਿਆ। ਔਰ ਜਾਣੀਏ ਸਭ ਤੋਂ ਆਪਾਂ ਓਪਨ ਸਕੂਲ ਦੇ ਲਈ। ਓਪਨ ਤੋਂ ਭਾਵ, ਓਪਨ ਕੈਟਾਗਰੀ ਤੋਂ ਭਾਵ ਮੇਰੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਬੱਚੇ ਜਿਨ੍ਹਾਂ ਨੇ 10ਵੀਂ ਸਰਕਾਰੀ ਸਕੂਲ 'ਚੋਂ ਕੀਤੀ ਆ। ਸਭ ਤੋਂ ਪਹਿਲਾਂ ਜਿਹੜਾ ਮਨਮੀਤ ਸਿੰਘ ਹੈਗਾ, ਇਸ ਨੇ 137 ਨੰਬਰ ਜਿਹੜੇ ਪ੍ਰਾਪਤ ਕੀਤੇ ਨੇਗੇ ਤੇ ਇੱਕ ਰੈਂਕ ਜਿਹੜਾ ਇਸ ਦਾ ਆਇਆਗਾ, ਮੈਰਿਟ ਨੰਬਰ 1 ਜਿਹੜਾ ਮਨਮੀਤ ਸਿੰਘ ਦਾ। ਉਸ ਤੋਂ ਇਲਾਵਾ ਰੋਹਿਤ ਵਰਮਾ ਹੈ 131, ਦੂਸਰਾ ਰੈਂਕ ਹੈ, ਫਿਰ 130 ਅੰਕ, 129 ਨੰਬਰ, 127, 26। ਆਪਾਂ ਉਹ ਦੇਖੀਏ, ਹੌਲੀ ਹੌਲੀ ਚੱਲਦੇ ਹਾਂ, ਤੁਸੀਂ ਇਸ ਨੂੰ ਜਿਹੜਾ ਰੋਕ ਕੇ ਵੀ ਦੇਖ ਸਕਦੇ ਹੋ। 88 ਪੇਜ ਆ ਤਕਰੀਬਨ ਇਸ ਤੇ, ਮੈਂ ਬਹੁਤ ਧੀਮੀ ਰਫ਼ਤਾਰ ਦੇ ਨਾਲ ਅੱਗੇ ਚੱਲਦਾ। 111 ਨੰਬਰ, 109 ਨੰਬਰ ਹੈ ਇਸ ਸੀਟ ਤੇ, 108, 107, 6, 6, 5, 4। ਤੁਸੀਂ ਦੇਖ ਸਕਦੇ ਹੋ ਆਪਣਾ ਨਾਲ ਨਾਲ ਮੈਂ ਤੁਹਾਡੀ ਜਾਣਕਾਰੀ ਦੇ ਲਈ ਵਿੱਚ ਵਾਧਾ ਕਰਦਾ ਦੱਸਦਾ ਵੀ ਜਾਂਦਾ। ਬਹੁਤ ਸਾਰੇ ਬੱਚਿਆਂ ਦੇ ਫੋਨ ਆਉਂਦੇ ਆ, ਉਹ ਪੁੱਛਦੇ ਨੇ ਜੀ ਸਾਡੇ ਨੰਬਰ ਸਰ ਵੱਧ ਨੇ, ਮੇਰੇ ਤਾਂ ਦੂਜੇ ਦੇ ਘੱਟ ਸੀਗੇ, ਮੇਰਾ ਨੰਬਰ ਰਹਿ ਗਿਆ, ਦੂਜੇ ਦਾ ਕਿਉਂ ਆ ਗਿਆ? ਆਪ ਜੀ ਨੂੰ ਦੱਸ ਦਈਏ ਪਿਆਰੇ ਵਿਦਿਆਰਥੀਓ, ਤਿੰਨ ਪ੍ਰਕਾਰ ਦੀਆਂ ਕੰਡੀਸ਼ਨ ਨੇ। ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਹੈਗਾ ਨੰਬਰ ਨੇ ਜਿਹੜੇ ਤੁਸੀਂ ਰਿਜ਼ਲਟ 'ਚ ਦੇਖਿਆ ਹੋਣਾ, ਉਹਦੇ ਵਿੱਚ ਰੀਜਨਿੰਗ ਦੇ ਵਿੱਚ ਤੁਹਾਡੇ ਜਿਹੜੇ 11 ਸਵਾਲ ਠੀਕ ਹੋਣੇ ਚਾਹੀਦੇ ਆ, ਜਾਣੀ ਕਿ ਹਰੇਕ ਵਿਸ਼ੇ ਦੇ ਵਿੱਚੋਂ 35% ਨੰਬਰ ਆਉਣੇ ਜ਼ਰੂਰੀ ਨੇਗੇ, 11 ਸਵਾਲ ਠੀਕ ਹੋਣੇ ਚਾਹੀਦੇ ਨੇ। ਇਸ ਤੋਂ ਇਲਾਵਾ ਜਿਹੜਾ ਤੁਹਾਡੇ ਵਿਸ਼ੇ ਦੇ ਵਿੱਚੋਂ ਵੀ ਸਵਾਲ ਜਿਹੜੇ ਠੀਕ ਚਾਹੀਦੇ ਨੇਗੇ ਸਹੀ, ਉਹ ਮੈਂ ਇੱਕ ਵੀਡੀਓ ਵੀ ਪਾਈ ਹੋਈ ਆ, ਉਹ ਤੋਂ ਦੇਖ ਸਕਦੇ ਹੋ ਤੁਸੀਂ ਜਿਹੜਾ ਚੈਨਲ 'ਤੇ ਜਾ ਕੇ ਸਾਰੇ ਵੀ ਕਿਹੜੇ ਬੱਚੇ ਐਲੀਜੀਬਲ ਹੋਣਗੇ। ਤੇ ਕੁੱਲ ਜਿਹੜਾ ਤੁਹਾਡੇ ਜੋੜ 40% ਬਣਨਾ ਚਾਹੀਦਾ ਹੈਗਾ। ਸੋ ਸਾਰੀਆਂ ਕੰਡੀਸ਼ਨਾਂ ਹੁੰਦੀਆਂ ਨੇ ਇਹ, ਜਾਣੀ ਕਿ 53 ਨੰਬਰ ਤੋਂ ਘੱਟ ਕਿਸੇ ਵੀ ਬੱਚੇ ਦੇ 53 ਨੰਬਰ ਤੋਂ ਹੋਣ ਨਾ, ਤਾਂ ਫੇਰ ਜਿਹੜਾ ਹੈਗਾ ਉਹ ਬੱਚਾ ਐਲੀਜੀਬਲ ਨਹੀਂ ਮੰਨਿਆ ਜਾਂਦਾ ਜੇਕਰ 52 ਨੇ ਉਸਦੇ। ਬਾਕੀ ਸਾਰੀ ਜਾਣਕਾਰੀ ਪਾਈ ਹੋਈ ਆ, ਤੁਸੀਂ ਨਾਲ ਦੀ ਨਾਲ ਮੈਰਿਟ ਵੀ ਦੇਖਦੇ ਜਾਓ। 11 ਨੰਬਰ ਪੰਨੇ ਤੇ ਆ ਗਏ ਆਪਾਂ। ਵੈਸੇ ਵੀਡੀਓ ਸਾਰੀਆਂ ਸੰਖੇਪ ਬਣਾਉਣੇ ਆ, ਸਮੇਂ ਦੀ ਨਜ਼ਾਕਤ ਨੂੰ ਦੇਖਦੇ ਇਹ ਬਹੁਤ ਆਪਾਂ ਧੀਮੀ ਲੈ ਕੇ ਜਾ ਰਹੇ ਹਾਂ, ਕਿਉਂਕਿ ਬਹੁਤ ਸਾਰੇ ਬੱਚਿਆਂ ਕੋਲੇ ਇਹ ਮੈਰਿਟ ਲਿਸਟ ਦੀ ਸੂਚੀ ਪਹੁੰਚੀ ਨਹੀਂ ਹੈਗੀ, ਤਾਂ ਕਰਕੇ ਆਪਾਂ ਇਹਤੇ ਥੋੜ੍ਹਾ ਜਿਹਾ ਟਾਈਮ ਲਾ ਰਹੇ ਹਾਂ।
90 ਨੰਬਰ ਵਾਲੇ ਆ ਗਏ, 99 ਵਾਲੇ ਆ ਗਏ, ਸਾਰੇ ਓਪਨ ਕੈਟਾਗਰੀ ਵਾਲੇ ਚੱਲ ਰਹੇ ਆ। ਓਪਨ ਤੋਂ ਭਾਵ ਉਹ ਬੱਚੇ ਜੋ ਸਰਕਾਰੀ ਸਕੂਲਾਂ ਤੋਂ ਪੜ੍ਹੇ ਹਨ, ਉਹਨਾਂ ਨੂੰ ਓਪਨ ਕੈਟਾਗਰੀ ਦੇ ਵਿੱਚ ਰੱਖਿਆ ਗਿਆ ਹੈ। ਇਸ ਕਰਕੇ ਆਓ ਆਪਾਂ ਦੇਖੀਏ ਅੱਗੇ ਕਿੰਨੇ ਰੈਂਕ ਤੱਕ ਇਹ ਬੱਚੇ ਜਿਹੜੇ ਜਾ ਰਹੇ ਨੇਗੇ। ਸੋ ਦੇਖਦੇ ਹਾਂ ਓਪਨ ਕੈਟਾਗਰੀ ਵਾਲੇ, ਜਿਹੜਾ ਤੁਸੀਂ ਨਾਲ ਨਾਲ ਦੇਖਦੇ ਜਾਣਾ ਹੈ। ਬਹੁਤ ਧੀਮੀ ਰਫ਼ਤਾਰ ਦੇ ਨਾਲ ਮੈਂ ਇਸ ਨੂੰ ਅੱਗੇ ਪਾਸ ਕਰ ਰਿਹਾ ਗਾ ਤਾਂ ਕਿ ਤੁਸੀਂ ਆਪਣਾ ਰੈਂਕ ਹੈਗਾ ਇਹਦੇ ਵਿੱਚੋਂ ਦੇਖ ਸਕੋ ਬਕਾਇਦਾ ਤੌਰ 'ਤੇ। ਓਪਨ ਕੈਟਾਗਰੀ ਵਾਲੇ ਬੱਚੇ, ਆਓ ਦੇਖੀਏ ਕਿੱਥੋਂ ਕੁ ਤੱਕ ਜਿਹੜੇ ਜਾ ਰਹੇ ਨੇਗੇ। ਤੁਹਾਡੇ ਲਈ ਜਿਹੜੀਆਂ ਸਾਰੀਆਂ ਵੀਡੀਓ ਬਣਾਈਆਂ ਜਾਣਗੀਆਂ, ਕਿਹੜੇ ਕਿਹੜੇ ਡਾਕੂਮੈਂਟ ਦੀ ਜ਼ਰੂਰਤ ਹੈ, ਬਹੁਤ ਸਾਰੇ ਬੱਚੇ ਪੁੱਛ ਰਹੇ ਆ। ਜਿਹੜਾ ਮੇਰਾ ਕੰਮ ਤੁਹਾਡੀ ਸੇਵਾ ਦੇ ਵਿੱਚ ਤੁਹਾਡੇ ਕੰਮ ਨੂੰ ਸੁਖਾਲਾ ਕਰਨਾ ਗਾ ਤਾਂ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਵੇ। ਵਿਦਿਆਰਥੀਓ, ਤੁਸੀਂ ਆਪਣੀ ਕਾਉਂਸਲਿੰਗ ਦੇ ਵਿੱਚ ਕਿਹੜੇ ਕਿਹੜੇ ਦਸਤਾਵੇਜ਼ ਲੈ ਕੇ ਜਾਣੇ ਆ, ਕੀ ਕੀ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਮੁਸ਼ਕਲ ਨਾ ਆਵੇ, ਸਾਰੀਆਂ ਚੀਜ਼ਾਂ ਦੱਸੀਆਂ ਜਾਣੀਆਂ ਬਕਾਇਦਾ ਤੌਰ 'ਤੇ। ਇਹ ਤੋਂ ਬਾਅਦ ਵੀ ਦੱਸਾਂਗੇ ਕਿ ਮੈਰੀਟੋਰੀਅਸ ਸਕੂਲਾਂ ਵਿੱਚ ਜਦੋਂ ਤੁਹਾਡੀ ਐਡਮਿਸ਼ਨ ਹੋਊਗੀ, ਐਡਮਿਸ਼ਨ ਫਾਰਮ ਭਰਨ ਦੇ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈਗੀ, ਉਹ ਵੀ ਤੁਹਾਨੂੰ ਬਕਾਇਦਾ ਤੌਰ 'ਤੇ ਦੱਸਾਂਗੇ। ਸਾਰੀ ਚੀਜ਼ ਜਿਹੜੀ ਮੁਹੱਈਆ ਕਰਵਾਈ ਜਾਊਗੀ ਤਾਂ ਕਿ ਕਿਸੇ ਪ੍ਰਕਾਰ ਦੀ ਵੀ ਸਮੱਸਿਆ ਜਿਹੜੀ ਨਾ ਆ ਸਕੇ। ਆਓ ਆਪਾਂ ਅੱਗੇ ਚੱਲਦੇ ਹਾਂ, ਦੇਖੀਏ ਓਪਨ ਕੈਟਾਗਰੀ ਕਿੱਥੋਂ ਤੱਕ ਪਹੁੰਚੀ ਹੈਗੀ ਲੜਕਿਆਂ ਦੀ। ਓਪਨ ਚੱਲ ਰਹੀ ਹੈ ਜੀ, 45 ਨੰਬਰ ਪੇਜ 'ਤੇ ਪਹੁੰਚ ਗਏ ਆਪਾਂ, 88 ਪੰਨੇ ਨੇ ਇਸ ਦੇ। ਬਹੁਤ ਠਹਿਰਾਓ ਦੇ ਨਾਲ ਮੈਂ ਚੱਲ ਰਿਹਾ ਗਾ, ਥੋੜ੍ਹਾ ਟਾਈਮ ਜ਼ਰੂਰ ਲੱਗ ਰਿਹਾ ਗਾ ਕਿ ਤੁਸੀਂ ਤਸੱਲੀ ਨਾਲ ਇਹਨੂੰ ਦੇਖ ਸਕੋ ਤੁਹਾਡਾ ਰੈਂਕ ਕਿੱਥੇ ਹੈਗਾ। ਵੀਡੀਓ ਤੁਹਾਡੇ ਸਾਹਮਣੇ ਬਹੁਤ ਸਾਫ਼ ਅਤੇ ਸਪਸ਼ਟ ਹੈ, ਸਕਰੀਨ ਦੇ ਉੱਪਰ ਤੁਸੀਂ ਵੇਖ ਸਕਦੇ ਹੋ। ਨਿਰੰਤਰ 10 ਤਰੀਕ ਤੋਂ ਜਿਹੜੀ ਕਾਉਂਸਲਿੰਗ ਸ਼ੁਰੂ, ਆਪਾਂ ਬਾਅਦ ਦੇ ਵਿੱਚ ਵੀ ਬਣਾਵਾਂਗੇ ਵੀਡੀਓ ਇਕੱਲੇ ਇਕੱਲੇ ਦਿਨ ਲਈ ਵੀ ਅੱਜ 10 ਨੂੰ ਕਿੰਨਾ ਬੱਚਿਆਂ ਦੀ ਹੋ ਰਹੀ ਆ, ਕਿੰਨੇ ਰੈਂਕ ਤੋਂ ਲੈ ਕੇ ਕਿੰਨੇ ਤੱਕ ਹੋ ਰਹੀ ਆ, ਕਿੰਨੇ ਨੰਬਰਾਂ ਤੋਂ ਲੈ ਕੇ ਹੋ ਰਹੀ ਆ, ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਨੂੰ ਮੁਹੱਈਆ ਬਕਾਇਦਾ ਤੌਰ 'ਤੇ ਕਰ ਦਿੱਤੀ ਜਾਵੇਗੀ। ਵਿਦਿਆਰਥੀਓ, ਇਸ ਗੱਲ ਦਾ ਸਾਰਿਆਂ ਨੇ ਤੁਸੀਂ ਸਹਿਜਤਾ ਦੇ ਨਾਲ ਜਿਹੜਾ ਬਿਲਕੁਲ ਧਿਆਨ ਰੱਖਣਾਗਾ। ਆਪਾਂ ਵੇਖਦੇ ਹਾਂ ਅੱਗੇ ਜਾ ਰਹੇ ਹਾਂਗੇ, 72 ਨੰਬਰ ਵਾਲੇ ਬੱਚੇ ਆ ਗਏ, 71 ਵਾਲੇ ਆ ਗਏ ਜੀ, ਫੇਰ 71 ਵਾਲੇ ਆ ਗਏ। ਅੱਗੇ ਦੇਖੀਏ ਆਪਾਂ, ਓਪਨ ਕੈਟਾਗਰੀ ਚੱਲ ਰਹੀ ਆ, ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚੇ ਆ, ਉਹਨਾਂ ਨੂੰ ਓਪਨ ਕੈਟਾਗਰੀ ਦੇ ਅਧੀਨ ਰੱਖਿਆ ਗਿਆ। 70 ਵਾਲੇ ਬੱਚੇ ਆ ਗਏ, 70 ਤੋਂ ਬਾਅਦ ਵਾਲੇ ਦੇਖਦੇ ਹਾਂ ਆਪਾਂ, 69 ਵਾਲੇ ਵੀ ਆ ਗਏ ਲੜਕਿਆਂ ਦੇ ਵਿੱਚ, 69, 69, 69 ਆ ਗਏ। ਬਹੁਤ ਬੱਚੇ ਆ ਜੀ 69 ਵਾਲੇ, 69 ਵਾਲੇ, 68 ਵਾਲੇ ਆ ਗਏ, 68 ਨੰਬਰਾਂ ਵਾਲੇ ਆ ਗਏ, ਜਾਣੀ ਕਿ ਬਹੁਤ ਬੱਚੇ ਆ ਵੀ। ਦੇਖੋ ਕਿੰਨਾ ਇਸ ਨੂੰ ਕੰਪੀਟੀਸ਼ਨ ਕਹਿੰਦੇ ਆ ਵੀ ਇੱਕ ਇੱਕ ਨੰਬਰ 'ਤੇ ਕਿੰਨੇ ਕਿੰਨੇ ਬੱਚੇ ਆਈ ਜਾਂਦੇ ਆ, ਜਿਨ੍ਹਾਂ ਬੱਚਿਆਂ ਦੇ 68 68 ਨੰਬਰ ਹੈਗੇ ਨੇਗੇ। ਲਓ ਜੀ, 68 ਨੰਬਰ ਵਾਲੇ ਨੇ ਜਿਹੜੇ ਉਹ ਬੁਲਾਏ ਗਏ ਨੇ ਭਾਈ, ਪਹਿਲੇ ਹੀ ਕਾਉਂਸਲਿੰਗ ਦੇ ਲਈ ਐਲੀਜੀਬਲ ਹੋਏ ਨੇ ਬੱਚੇ ਇਹ 68 ਨੰਬਰਾਂ ਵਾਲੇ, ਜਾਣੀ ਕਿ ਬੁਲਾਏ ਗਏ ਨੇ 2916 ਬੱਚੇ।
2916 ਬੱਚੇ ਜਿਹੜੇ ਓਪਨ ਕੈਟਾਗਰੀ ਵਿੱਚ ਆਉਂਦੇ ਆ, ਉਹ ਜਿਹੜੇ ਸਰਕਾਰੀ ਸਕੂਲਾਂ 'ਚ ਉਹਨਾਂ ਦੀ ਮੈਰਿਟ ਬਣੀ ਆ 68 ਨੰਬਰ ਜਿਹੜੇ ਹੈਗੇ ਆ। ਉਸ ਤੋਂ ਬਾਅਦ ਪ੍ਰਾਈਵੇਟ ਸਕੂਲਾਂ ਵਾਲੇ ਬੱਚੇ ਤੁਸੀਂ ਦੇਖ ਰਹੇ ਹੋ 134। ਦੇਖੀਏ ਆਪਾਂ ਕਿੰਨੇ ਮੈਰਿਟ ਨੰਬਰ ਤੱਕ ਬੁਲਾਏ ਗਏ, ਕਿੰਨੇ ਬੱਚੇ ਬੁਲਾਏ ਨੇ ਇਹ ਪ੍ਰਾਈਵੇਟ ਸਕੂਲਾਂ ਵਾਲੇ। ਆਓ ਜੀ ਅੱਗੇ ਦੇਖੀਏ ਆਪਾਂ, ਅੱਗੇ ਚੱਲਦੇ ਹੋਏ 87, 86, 86, 83, 81। ਆਓ ਜੀ ਅੱਗੇ ਦੇਖੀਏ, 79 ਆ ਗਏ, 77, 76, 75, 74, 73, 73, ਯਾਨੀ ਕਿ 70, 69, 69, 69, 67, 66, 65, 64, 63, 62, 61। ਆਓ ਜੀ ਅੱਗੇ ਦੇਖੀਏ, 59, 58, 57, ਪ੍ਰਾਈਵੇਟ ਸਕੂਲਾਂ ਵਾਲੇ ਬੱਚੇ 57। ਬਹੁਤ ਸਾਰੇ ਬੱਚੇ ਇਹਨਾਂ ਬੱਚਿਆਂ ਨੂੰ ਦੇਖੀ ਜਾਂਦੇ ਹੋਣਗੇ ਵੀ ਸਾਡੇ ਤਾਂ ਉਧਰ ਜਿਹੜੀ ਮੈਰਿਟ ਉੱਪਰ ਆ ਕੇ ਖੜ੍ਹ ਗਈ 68 ਤੇ ਇੱਧਰ 53 ਤੱਕ ਹੀ ਰਹਿ ਗਈ। ਪ੍ਰਾਈਵੇਟ ਦਾ ਦੇਖੋ ਬਈ ਅੱਡ ਕੋਟਾ ਹੁੰਦਾ, ਇਹਨਾਂ ਕੋਲੇ ਆਟਾ ਦਾਲ ਜਿਹੜਾ ਕਾਰਡ ਹੈਗਾ ਉਹ ਹੋਣਾ ਚਾਹੀਦਾ ਗਾ। ਆਓ ਡਿਸੇਬਲਡ ਬੱਚੇ ਦੇਖੀਏ ਆਪਾਂ, 103, ਸਿਰਫ ਬਹੁਤ ਥੋੜ੍ਹੀ ਜਿਹੀ ਗਿਣਤੀ ਹੈਗੀ, ਜਿਹੜਾ 8 ਕੁ ਬੱਚੇ ਨੇ ਬਣਦੇ ਦੇ ਵਿੱਚ 59 ਨੰਬਰ ਵਾਲਾ ਜਿਹੜਾ ਲਾਸਟ ਹੈਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਕਿ ਵਿਦਿਆਰਥੀਆਂ ਤੱਕ ਜਾਣਕਾਰੀ ਪਹੁੰਚੇ। ਬਹੁਤ ਸਧਾਰਨ ਸ਼ਬਦਾਂ ਦੇ ਵਿੱਚ ਤੁਹਾਡੇ ਤੱਕ ਗੱਲ ਪਹੁੰਚਾਈ ਜਾਂਦੀ ਆ। ਸੋ ਇਹ ਸੀਗੀ ਮੈਰਿਟ ਲਿਸਟ। ਇਸ ਤੋਂ ਬਾਅਦ ਆਪਾਂ ਅਗਲੀ ਵੀਡੀਓ ਜਾਰੀ ਕਰਾਂਗੇ ਕਿਹੜੇ ਕਿਹੜੇ ਦਸਤਾਵੇਜ਼ ਚਾਹੀਦੇ ਆ ਡਾਕੂਮੈਂਟਸ ਨੂੰ ਜਦੋਂ ਤੁਸੀਂ ਕਾਊਂਸਲਿੰਗ ਦੇ ਲਈ ਆਓਗੇ, ਤੇ ਫਿਰ ਤੁਹਾਡਾ ਐਡਮਿਸ਼ਨ ਫਾਰਮ ਆ ਜਿਹੜਾ ਉਹ ਕਿਵੇਂ ਭਰਿਆ ਜਾਂਦਾ, ਸਾਰੀ ਜਾਣਕਾਰੀ ਮੁਹੱਈਆ ਕਰਾਈ ਜਾਊਗੀ। ਹੋਸਟਲ ਫਾਰਮ ਕਿਵੇਂ ਭਰਿਆ ਜਾਂਦਾ ਤੁਹਾਡਾ। ਤਾਂ ਜਿਹੜੀ ਵੱਧ ਤੋਂ ਵੱਧ ਤੁਸੀਂ ਇਸ ਵੀਡੀਓ ਨੂੰ ਅੱਗੇ ਭੇਜੋ ਤਾਂ ਕਿ ਵੱਧ ਤੋਂ ਵੱਧ ਬੱਚੇ ਲਾਭ ਉਠਾ ਸਕਣ। ਫ੍ਰੀ ਆਫ ਕਾਸਟ ਸੇਵਾ ਤੁਹਾਡੇ ਲਈ ਆ, ਤੁਹਾਨੂੰ ਸੁਖਾਲਾ ਕਰਨ ਦੇ ਲਈ ਆ, ਕਿਉਂਕਿ ਅੱਜ ਦਾ ਯੁੱਗ ਟੈਕਨੋਲੋਜੀ ਦਾ ਯੁੱਗ ਹੈਗਾ, ਤਾਂ ਘਰ ਬੈਠੇ ਬਿਠਾਏ ਤੁਹਾਨੂੰ ਸਾਰੀਆਂ ਸੂਚਨਾਵਾਂ ਭੇਜ ਸਕੀਏ। ਸ਼ੁਕਰੀਆ।